ਤਲਵੰਡੀ ਸਾਬੋ ਦੇ ਇੱਕ ਸਕੂਲ ਵਿੱਚ ਵਿਦਿਆਰਥਣ ਤੇ ਤਲਵਾਰ ਨਾਲ ਹਮਲਾ। ਅਜੇ ਹਿਮਾਚਲ ਪ੍ਰਦੇਸ਼ ਵਿੱਚ ਗੁੜੀਆ ਕਾਂਡ ਦੀਆਂ ਖਬਰਾਂ ਦੀ ਗੂੰਜ ਬੰਦ ਨਹੀਂ ਹੋਈ ਕਿ ਅੱਜ ਦਿਨ ਦਿਹਾੜੇ ਤਲਵੰਡੀ ਸਾਬੋ ਦੇ ਇੱਕ ਸਕੂਲ ਵਿੱਚ ਨੌਵੀਂ ਜਮਾਤ ਦੀ ਵਿਦਿਆਰਥਣ ਤੇ ਤਲਵਾਰ ਨਾਲ ਹਮਲਾ ਕੀਤਾ ਗਿਆ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਜੋਗਿੰਦਰ ਸਿੰਘ ਦਾ ਕਹਿਣਾ ਹੈ ਕਿ ਇੱਕ ਲੜਕੇ ਨੇ ਸਵੇਰੇ 7:30 ਵਜੇ ਆ ਕੇ ਇਸ ਲੜਕੀ ਤੇ ਤਲਵਾਰ ਨਾਲ ਦੋਵੇਂ ਬਾਹਾਂ ਤੇ ਹਮਲਾ ਕਰ ਦਿੱਤਾ।
ਪ੍ਰਿੰਸੀਪਲ ਟੈਗੋਰ ਪਬਲਿਕ ਸਕੂਲ ਤਲਵੰਡੀ ਸਾਬੋ ਬੋਲ ਰਹੇ ਹਾਂ। ਸਾਡੇ ਸਕੂਲ ਦੇ ਵਿੱਚ ਅੱਜ ਘਟਨਾ ਵਾਪਰੀ ਹੈ। ਇੱਕ ਅਣਪਛਾਤਾ ਬੰਦਾ ਘੁਸਪੈਠ ਕਰ ਗਿਆ 7:30 ਵਜੇ ਦੇ ਲਗਭਗ।
ਅੱਛਾ ਜੀ।
ਕਿਸੇ ਨੂੰ ਨਹੀਂ ਪਤਾ ਲੱਗਿਆ ਕੀ ਕੀਤਾ। ਉਹ ਬੱਚੀ ਦੇ ਸੱਟਾਂ ਮਾਰ ਕੇ ਤੇ ਭੱਜ ਕੇ ਚਲਾ ਗਿਆ।
ਹਾਂਜੀ, ਸੱਟਾਂ ਕਿੰਨੀਆਂ?
ਸਾਡੇ ਕੋਲ ਫੁਟੇਜ ਹੈ।
ਸੱਟਾਂ ਕਿੰਨੀਆਂ ਕੁ ਵੱਜੀਆਂ ਨੇ?
ਸੱਟਾਂ ਦੋਨਾਂ ਬਾਹਾਂ ਤੇ ਉਹਨਾਂ ਨੇ ਵਾਰ ਕੀਤੇ।
ਅੱਛਾ ਜੀ।
ਹਾਂ, ਤੇ ਉਹ ਤੋਂ ਬਾਅਦ ਅਸੀਂ ਇੱਥੇ ਐਡਮਿਟ ਕਰਵਾਤੀ ਤੇ ਪੁਲਿਸ ਵਾਲਿਆਂ ਨੇ ਸਾਡੀ ਬਹੁਤ ਮਦਦ ਕੀਤੀ, ਸਾਡੇ ਪੱਤਰਕਾਰਾਂ ਨੇ ਬਹੁਤ ਮਦਦ ਕੀਤੀ।
ਅੱਛਾ ਜੀ।
ਤੇ ਲੜਕੀ ਹੁਣ ਕਾਫੀ ਠੀਕ ਹੈ। ਉਹਨਾਂ ਨੇ ਰੈਫਰ ਕਰਤਾ ਬਠਿੰਡੇ ਤੇ ਅਸੀਂ ਬਠਿੰਡੇ ਲੈ ਕੇ ਜਾ ਰਹੇ ਹਾਂ।
ਕੁੜੀ
ਉਹਨਾਂ ਦੀ ਕੋਈ ਪੁਰਾਣੀ ਕੋਈ ਮਾੜੀ ਮੋਟੀ ਸੀ ਦੁਸ਼ਮਣੀ ਸੀ ਉਹਨਾਂ ਦੀ ਪੇਰੈਂਟਸ ਨਾਲ ਜਾਂ ਕੋਈ, ਇਹ ਨਹੀਂ ਪਤਾ।
ਠੀਕ ਹੈ, ਠੀਕ।
ਜੀ ਉਹਨੂੰ ਸਖਤ ਤੋਂ ਸਖਤ ਸਖਤ ਸਜ਼ਾ ਮਿਲੇ, ਉਸ ਮੁਲਜ਼ਮ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਅਸੀਂ ਚਾਹੁੰਦੇ ਹਾਂ।
ਐਸਐਚਓ ਤਲਵੰਡੀ ਸਾਬੋ ਦੇ ਜਗਦੀਸ਼ ਕੁਮਾਰ ਦਾ ਕਹਿਣਾ ਹੈ ਕਿ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ, ਜਦੋਂ ਕਿ ਲੜਕਾ ਘਰੋਂ ਫਰਾਰ ਹੈ।
ਇਹ ਅੰਚਲ ਸੋਢੀ ਨਾਂ ਦੀ ਲੜਕੀ ਸੀ, ਟੈਗੋਰ ਪਬਲਿਕ ਸਕੂਲ ਚ ਨੌਵੀਂ ਕਲਾਸ ਦੀ ਵਿਦਿਆਰਥੀ ਸੀ।
ਹਾਂਜੀ।
ਇਹਨੂੰ ਇੱਕ ਜਸਵੀਰ ਸਿੰਘ ਨਾਂ ਦਾ ਲੜਕਾ ਸੀ ਜਿਹੜਾ ਉਹ ਤੰਗ ਪਰੇਸ਼ਾਨ ਕਰਦਾ ਸੀ। ਅਜੇ ਐਕਸਟਰਾ ਇਹਦੀ ਕਲਾਸ ਸਵੇਰੇ 7 ਵਜੇ ਸਕੂਲ ਚ ਲੱਗੀ ਹੋਈ ਸੀ। 7:30 ਵਜੇ ਉਹ ਆਇਆ, ਕਿਰਪਾਨ ਨਾਲ ਇਹਦੇ ਬਾਹਾਂ ਦੇ ਉੱਤੇ ਉਹਨੇ ਸੱਟਾਂ ਮਾਰਤੀਆਂ। ਇਹ ਲੜਕੀ ਤੋਂ ਪੁੱਛ ਕੇ ਤਾਂ ਪਤਾ ਲੱਗਿਆ ਵੀ ਇਹਨੂੰ ਤੰਗ ਪਰੇਸ਼ਾਨ ਪਹਿਲਾਂ ਕਰਦਾ ਸੀ, ਇਹਨੂੰ ਵਿਆਹ ਕਰਾਉਣ ਵਾਸਤੇ ਕਹਿੰਦਾ ਸੀ, ਪਰ ਇਹਨੇ ਨਾ ਤਾਂ ਇਹਨੇ ਘਰੇ ਦੱਸਿਆ ਸੀ, ਨਾ ਹੀ ਕਦੇ ਪੁਲਿਸ ਪਾਸੇ ਦੀ ਇਤਲਾਹ ਦਿੱਤੀ ਸੀ। ਅੱਜ ਇਹਦੇ ਬਿਆਨ ਤੇ 307 ਦੇ ਵਿੱਚ ਅਸੀਂ ਇਹਦੇ ਕੇਸ ਰਜਿਸਟਰ ਕਰਤਾ ਤੇ ਕਾਰਵਾਈ ਕਰ ਘਰੇ ਛਾਪਾਮਾਰੀ ਕੀਤੀ ਹੈ, ਉਹ ਘਰੋਂ ਫਰਾਰ।